ਕਪੂਰਥਲਾ ਦੇ ਬੇਗੋਵਾਲ ਵਿਖੇ ਉਸ ਸਮੇਂ ਸੋਗ ਦੀ ਲਹਿਰ ਦੌੜ ਗਈ, ਜਦ ਇੱਥੋਂ ਦੇ ਇੱਕ 33 ਸਾਲਾ ਨੌਜਵਾਨ ਦਾ ਅਮਰੀਕਾ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਕਰੀਬ 1 ਸਾਲ ਪਹਿਲਾਂ ਰੋਜ਼ੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਨੌਜਵਾਨ ਜਦੋਂ ਸਟੋਰ ਦੇ ਬਾਹਰ ਖੜਾ ਸੀ ਤਾਂ ਕੁਝ ਨਕਾਬਪੋਸ਼ ਲੋਕਾਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਨੌਜਵਾਨ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਲੋਕ ਜ਼ਖਮੀ ਹੋ ਗਏ।
ਇਹ ਜੀ ਸਟੋਰ ਤੋਂ ਨਿਕਲਿਆ ਤੇ ਅੱਗੇ ਸਟਾਲ ਲੱਗੇ ਹਨ। ਸਟਾਲਾਂ ਦੇ ਉੱਤੇ 1 ਮਿੰਟ ਗਿਆ, ਉਧਰੋਂ ਗੱਡੀ ਵਾਲੇ ਆਏ ਨੇ, ਉਹਦੇ ਤਿੰਨ ਬੰਦੇ ਬੈਠੇ ਹਨ, ਉਹਨਾਂ ਨੇ ਬਾਹਰ ਗੋਲੀਆਂ ਚਲਾ ਦਿੱਤੀਆਂ। ਮੇਰੇ ਮੁੰਡੇ ਦੇ ਦਿਮਾਗ 'ਚ ਵੱਜੀ। ਬੇਨਤੀ ਕੀਤੀ ਜਾਂਦੀ ਹੈ, ਸਾਨੂੰ ਕੋਈ ਨਾ ਕੋਈ ਸਹੂਲਤ ਹੋਣੀ ਚਾਹੀਦੀ ਹੈ। 40 ਲੱਖ ਸਾਡੇ ਸਿਰ ਕਰਜ਼ਾ ਹੈ। ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਸਾਡਾ।
ਬਾਬੂ ਜੀ, ਕਿੰਨੇ ਬੱਚੇ ਸੀ ਉਹਨਾਂ ਦੇ? ਉਹ ਕੀ ਕੰਮ ਕਰਦਾ ਸੀ?
ਉੱਥੇ ਕਿਸੇ ਦੇ ਸਟੋਰ ਤੇ ਕੰਮ ਕਰਦਾ ਹੈ। ਤੇ ਆਹ ਦੋ ਦੋ ਬੱਚੇ ਨੇ ਉਹਦੇ। ਉਹਦੀ 33 ਸਾਲ ਉਮਰ ਸੀ। ਜਿਹੜੀ ਕਿ ਮੇਰੀ ਨੂੰਹ ਹੈ, ਉਹਦੀ 28 ਸਾਲ ਉਮਰ ਹੈ। ਇਹ ਨਿਆਣ ਮਾਤੇ ਦੇ।
ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ, ਹਾਲੇ ਤੱਕ ਉਤਰਿਆ ਨਹੀਂ ਹੈਗਾ। ਤੇ ਮਾਮਲਾ ਕੋਈ ਵੀ ਨਹੀਂ ਸੀ। ਸਟੋਰ ਤੇ ਕੰਮ ਕਰਦੇ ਸੀ, ਚੰਗਾ ਕੰਮ ਕਰਦੇ ਸੀ। ਇਹੋ ਹੀ ਕਿ 2 ਮਿੰਟ ਲਈ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਮੇਰੇ ਦੋ ਬੱਚੇ ਨੇ, ਵੱਡਾ ਮੁੰਡਾ ਹੈ ਤੇ ਛੋਟੀ ਕੁੜੀ ਹੈ। ਮੁੰਡਾ 5 ਸਾਲ ਦਾ ਹੈ ਤੇ ਕੁੜੀ 4 ਸਾਲ ਦੀ ਹੈ। 40 ਲੱਖ ਰੁਪਇਆ ਕਰਜ਼ਾ ਸਾਡੇ ਸਿਰ ਤੇ। ਨਿੱਕੇ ਨਿੱਕੇ ਮਾਸੂਮ ਬੱਚੇ ਨੇ ਮੇਰੇ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਉੱਥੇ ਦੀ ਸਰਕਾਰਾਂ ਨੂੰ ਥੋੜ੍ਹਾ ਬਹੁਤਾ ਮਤਲਬ ਸਿਕਿਉਰਿਟੀ ਰੱਖਣੀ ਚਾਹੀਦੀ। ਜੇ ਉੱਥੇ ਬੰਦੇ ਪਹੁੰਚਦੇ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਗੌਰਮੈਂਟ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਇਹ ਮਤਲਬ ਕੋਈ ਹਫ਼ਤੇ, ਕੋਈ 2 ਦਿਨ, 4 ਦਿਨ ਨਿਕਲਦੇ ਨਹੀਂ, ਕੋਈ ਨਾ ਕੋਈ ਇੱਦਾਂ ਦਾ ਘਟਨਾ ਹੋ ਜਾਂਦੀ ਹੈ।
ਜਿਹੜੇ ਗੋਲੀਆਂ ਚੱਲੀਆਂ, ਉੱਥੇ ਕਿੰਨੇ ਕੁ ਲੋਕ ਜ਼ਖਮੀ ਹੋਏ ਔਰ ਕਿੰਨਿਆਂ ਲੋਕਾਂ ਦੀ ਉੱਥੇ ਜਿਹੜੀ ਡੈਥ ਹੋਈ ਹੈ?
ਜਿਹੜੀ ਸੁਣਨ ਦੇ ਵਿੱਚ ਗੱਲ ਆਈ ਹੈ, ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ, ਗਰਾਊਂਡ ਸੀ ਅੱਗੇ, ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰ ਹੀ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਜਣੇ ਇਕੱਠੇ ਸੀ, ਇੱਥੇ ਆਣ ਕੇ ਉਹਨਾਂ ਖਿਲਾਰ ਕੇ ਫਾਇਰਿੰਗ ਕਰਕੇ ਤੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ ਤਿੰਨ ਚਾਰ ਜਿਹੜੇ ਉਹ ਜ਼ਖਮੀ ਹੋ ਗਏ ਨੇ। ਬਾਕੀ ਹੋਰ ਵੀ ਹੋਏ ਹੋਣਗੇ, ਪਤਾ ਨਹੀਂ ਇੰਨੀ ਗੱਲ ਦਾ।